ਯੁਵਾ ਤੇ ਖੇਡ ਮੰਤਰਾਲਾ ਭਾਰਤ ਸਰਕਾਰ ਵੱਲੋਂ ਸਕੂਲਾਂ ਵਿੱਚ ਨੌਜਵਾਨਾਂ ਨੂੰ ਦੇਸ਼ ਤੇ ਸੇਵਾ ਨਾਲ ਜੋੜਨ ਲਈ NSS ਕੈਂਪਾਂ ਦਾ ਆਯੋਜਨ ਕੀਤਾ ਜਾਂਦਾ ਹੈ। ਇਸੇ ਲੜੀ ਤਹਿਤ ਪਟਿਆਲਾ ਵਿਖੇ BN Khalsa Senior Secondary School ਵਿਖੇ ਪ੍ਰਿੰਸੀਪਲ RupinderKaur ਦੀ ਅਗਵਾਈ ਹੇਠ 7 ਰੋਜ਼ਾ NSS camp ਲਗਾਇਆ ਗਿਆ। NSS programme ਅਫਸਰ ਅਮਰਦੀਪ ਕੌਰ, ਡਾਕਟਰ ਕਰਮਜੀਤ ਕੌਰ ਵਾਈਸ ਪ੍ਰਿੰਸੀਪਲ ਦੀ ਅਗਵਾਈ ਹੇਠ 50 ਦੇ ਕਰੀਬ ਨੌਜਵਾਨ ਲੜਕੇ ਲੜਕੀਆਂ ਵੱਲੋਂ ਇਸ ਕੈਂਪ ਵਿੱਚ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਬੋਲਦਿਆਂ ਪ੍ਰਿੰਸੀਪਲ RupinderKaur ਨੇ ਦੱਸਿਆ, ਸਕੂਲ ਵਿੱਚ ਪਹਿਲੀ ਵਾਰ ਇਸ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਇਸ ਨਾਲ ਨੌਜਵਾਨਾਂ ਵਿੱਚ ਬਹੁਪੱਖੀ ਵਿਕਾਸ ਹੋਵੇਗਾ। ਕੈਂਪ ਦੇ ਤੀਸਰੇ ਦਿਨ ਡੀਐਸਪੀ ਕਰਨੈਲ ਸਿੰਘ ਵੱਲੋਂ ਸੜਕੀ ਹਾਦਸਿਆਂ ਬਾਰੇ ਕੈਂਪਰਾਂ ਨੂੰ ਜਾਣਕਾਰੀ ਦਿੱਤੀ ਗਈ।
3 ਫੁੱਟ, 4 ਫੁੱਟ ਜਾਂ 5 ਫੁੱਟ ਇੰਨੀਆਂ ਕੀ ਗਲੀਆਂ ਜਿਹੜੀਆਂ ਮੁਹੱਲਿਆਂ ਦੇ ਵਿੱਚ ਜਾਂਦੀਆਂ, ਕਿਉਂਕਿ ਲੋਕਾਂ ਕੋਲ ਸਾਈਕਲ ਵੀ ਨਹੀਂ ਹੁੰਦਾ ਸੀ। ਲੇਕਿਨ ਆਪਾਂ ਉਹੀ ਸ਼ਹਿਰ ਹੈ, ਉਹਦੇ ਵਿੱਚ ਰਹਿਣਾ ਕਿਵੇਂ ਰਹਿਣਾ ਚਾਹੀਦਾ। ਜੇ ਤੁਸੀਂ ਇਹ ਸੋਚੋ ਕਿ ਹਰ ਜਗ੍ਹਾ ਇੱਕ ਪੁਲਿਸ ਅਫਸਰ ਇਕੱਲੇ ਇਕੱਲੇ ਨੂੰ ਰੋਂਗ ਪਾਰਕਿੰਗ ਗੱਡੀ ਖੜ੍ਹੀ ਕੀਤੀ ਆ, ਉਹਨੂੰ ਅਪੀਲ ਕਰੀ ਜਾਏ ਜਾਂ ਚਲਾਨ ਕੱਟੇ, ਕਿਸ ਤਰ੍ਹਾਂ ਕਰ ਸਕਦੇ? ਸੋ ਸਾਨੂੰ ਅਵੇਅਰ ਹੋਣਾ ਚਾਹੀਦਾ, ਸਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੋ ਜਿਹਾ ਸਾਡਾ ਢਾਂਚਾ ਆ ਔਰ ਸਾਡੇ ਕੋਲ ਵਹੀਕਲ ਜਿਹੜੇ ਬਹੁਤ ਜ਼ਿਆਦਾ ਹੋ ਗਏ ਆ, ਜਿੱਥੇ ਸਾਈਕਲ ਨਹੀਂ ਹੁੰਦਾ ਸੀ ਔਰ ਅੱਜ ਮਤਲਬ ਜੋ ਕਿ ਜਰਮਨ ਦੀਆਂ BMW, Mercedes, ਇਹੋ ਜਿਹੀਆਂ ਗੱਡੀਆਂ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਮੌਜੂਦ ਆ ਔਰ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਰੋਡ 'ਤੇ ਗੱਡੀਆਂ ਨੂੰ ਲਗਾਉਣਾ ਔਰ ਕਿਸ ਤਰ੍ਹਾਂ ਚਲਾਉਣਾ। ਜਿਵੇਂ ਗਰੇਵਾਲ ਸਾਹਿਬ ਗੱਲ ਕਰ ਰਹੇ ਸੀ ਕਿ ਆਪਾਂ ਹਮੇਸ਼ਾ ਜਿਹੜਾ ਆ ਵੱਡੇ ਵਹੀਕਲ ਦਾ ਜਿਹੜਾ ਕਸੂਰ ਕੱਢ ਦਿੰਦੇ ਹਾਂ। ਸਾਨੂੰ ਇਹ ਪਤਾ ਹੋਣਾ ਚਾਹੀਦਾ, ਜਦੋਂ ਅਸੀਂ ਲਿੰਕ ਰੋਡ ਤੋਂ, ਧਿਆਨ ਰੱਖਿਓ ਬੱਚਿਓ, ਲਿੰਕ ਰੋਡ ਤੋਂ ਇਹ ਜਿਹੜੀ ਸਾਡੀ ਪਟਿਆਲੇ ਤੋਂ ਸਰਹੰਦ ਨੂੰ ਇਹ ਰੋਡ ਜਾ ਰਹੀ ਆ, ਜਿੰਨੀਆਂ ਵੀ ਸਾਡੀਆਂ ਲਿੰਕ ਰੋਡ ਆ, ਅਸੀਂ ਇਸ ਰੋਡ ਦੇ ਉੱਤੇ ਚੜ੍ਹਨਾ, ਸਾਡਾ ਫਰਜ਼ ਬਣਦਾ ਕਿ ਲਿੰਕ ਰੋਡ ਵਾਲੇ ਨੇ ਕਿ ਵੱਡੀ ਇੱਕ ਟਰੱਕ ਜਾ ਰਿਹਾ ਜਾਂ ਬੱਸ ਜਾ ਰਹੀ ਹੈ ਤੇ ਅਸੀਂ ਉਹਨੂੰ ਦੇਖ ਕੇ ਜੇ ਕ੍ਰੋਸ ਕਰਨਾ ਜਾਂ ਉਸ 'ਤੇ ਚੜ੍ਹ ਕੇ ਆਪਾਂ ਗੱਡੀ ਚੜ੍ਹਾਉਣੀ ਜਾਂ ਦਿਸ਼ਾ ਨਿਰਦੇਸ਼ 'ਤੇ ਚੱਲਣਾ। ਮੈਂ ਬਿਲਕੁਲ ਕਲੀਅਰ ਕੱਟ ਕਹਿਣਾ ਹੁੰਦਾ ਕਿ ਜਿਹੜੇ ਬੱਚੇ ਡਿਸਿਪਲਨ ਦੇ ਵਿੱਚ ਰਹਿੰਦੇ ਆ, ਆਪ ਤੋਂ ਵੱਡਿਆਂ ਦਾ ਸਤਿਕਾਰ ਕਰਦੇ ਆ, ਉਹ ਹਮੇਸ਼ਾ ਜਿਹੜਾ ਵੀ ਉਹਨਾਂ ਦਾ ਟਾਰਗੇਟ ਹੈ ਜ਼ਿੰਦਗੀ ਦਾ, ਉਹਨੂੰ ਜ਼ਰੂਰ ਪ੍ਰਾਪਤ ਕਰਦੇ।
ਅੱਜ ਸਾਡੇ ਸਕੂਲ 'ਚ NSS camp ਜਿਹੜਾ 7 ਰੋਜ਼ਾ ਕੈਂਪ ਚੱਲ ਰਿਹਾ, ਉਹਦਾ ਤੀਸਰਾ ਦਿਨ ਸੀ ਔਰ ਅੱਜ ਤੀਸਰੇ ਦਿਨ 'ਚ ਡੀਐਸਪੀ ਕਰਨੈਲ ਸਿੰਘ ਜੀ, ਜਿਹੜੇ ਟ੍ਰੈਫਿਕ ਇੰਚਾਰਜ ਹੈ, ਉਹਨਾਂ ਨੇ ਆ ਕੇ ਸਾਡੇ ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਬਾਰੇ, ਐਕਸੀਡੈਂਟਸ ਹੋਣ ਬਾਰੇ ਜਾਂ ਬੱਚਿਆਂ ਨੂੰ ਕਿਹੜੇ ਰੂਲਸ ਦੀ ਪਾਲਣਾ ਕਰਨੀ ਚਾਹੀਦੀ ਹੈ, ਕੀ ਸੰਕੇਤ ਹੈ, ਕੀ ਚਿੰਨ੍ਹ ਹੈ, ਉਹਨਾਂ ਬਾਰੇ ਸਾਰਾ ਵਿਸਥਾਰ ਨਾਲ ਬੱਚਿਆਂ ਨੂੰ ਦੱਸਿਆ ਤਾਂ ਕਿ ਬੱਚੇ ਆਪਣੇ ਆਪ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਸਕਣ। ਔਰ ਉਹਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਬੱਚਿਆਂ ਨੂੰ ਚੌਂਕਾਂ 'ਤੇ ਵੀ ਬੱਚਿਆਂ ਦੀ ਡਿਊਟੀਆਂ ਲਗਾ ਕੇ ਇਹਨਾਂ ਨੂੰ ਪ੍ਰੈਕਟੀਕਲ ਐਕਸਪੀਰੀਅੰਸ ਵੀ ਦਿੱਤਾ ਜਾਏ ਤਾਂ ਕਿ ਬੱਚੇ ਟ੍ਰੈਫਿਕ ਨਿਯਮਾਂ ਨਾਲ ਹੋਰ ਅਵੇਅਰ ਹੋ ਸਕਣ।
ਮੈਡਮ, ਕਿਸ ਤਰ੍ਹਾਂ ਲੱਗਦਾ ਜੀ, NSS ਕੈਂਪਾਂ ਨਾਲ ਕਿੰਨਾ ਕੁ ਬੱਚਿਆਂ ਦੀ ਜਿਹੜੀ ਅਪਲਿਫਟਮੈਂਟ ਹੁੰਦੀ ਹੈ, ਅੰਦਰੂਨੀ ਕਿੰਨੀ ਕੁ ਇਹਨਾਂ ਨੂੰ ਯੋਗਤਾ ਇਹਨਾਂ ਦੀ ਨਿਖਰ ਕੇ ਆਉਂਦੀ ਹੈ?
ਮੈਨੂੰ ਐਵੇਂ ਲੱਗਦਾ ਹੈ ਕਿ ਬੱਚਿਆਂ ਨੂੰ ਇਹ ਪਹਿਲਾ ਜ਼ਿੰਦਗੀ 'ਚ ਐਕਸਪੀਰੀਅੰਸ ਮਿਲਦਾ ਹੈ ਕਿ ਆਪਣੇ ਮਾਂ-ਬਾਪ ਤੋਂ ਦੂਰ ਸੁਸਾਇਟੀ ਨਾਲ ਕਿਵੇਂ ਵਿਚਰਨਾ ਹੈ, ਸੁਸਾਇਟੀ 'ਚ ਆਪਣੇ ਆਪ ਨੂੰ ਹੈਂਡਲ ਕਿਵੇਂ ਕਰਨਾ ਹੈ, ਆਪਣੇ ਆਪ ਮੈਨੇਜ ਕਿਵੇਂ ਕਰਨਾ ਹੈ, ਹਰ ਕੰਮ ਆਪਣੇ ਹੱਥੀਂ ਕਿਵੇਂ ਕਰਨਾ ਹੈ, ਸਮਾਜ ਦੀ ਸੇਵਾ ਕਿਵੇਂ ਕਰਨੀ ਹੈ, ਉਹਦੀ ਜਿਹੜੀ ਮੁੱਢਲੀ ਜਾਣਕਾਰੀ ਹੈ ਉਹਨਾਂ ਨੂੰ ਇਸੇ ਕੈਂਪ ਤੋਂ ਬੱਚਿਆਂ ਨੂੰ ਮਿਲਣੀ ਸ਼ੁਰੂ ਹੋ ਜਾਂਦੀ ਹੈ।
ਮੈਡਮ, ਕਿੰਨੇ ਦਿਨ ਤੱਕ ਇਹ ਕੈਂਪ ਚੱਲੇਗਾ?
ਇਹ ਜੀ 7 ਦਿਨ ਦਾ ਕੈਂਪ ਹੈ, ਡੇ ਨਾਈਟ ਕੈਂਪ ਹੈ, ਜਿਹੜਾ 17 ਮਾਰਚ ਤੋਂ ਲੈ ਕੇ 23 ਮਾਰਚ ਤੱਕ ਚੱਲੇਗਾ।
ਮੈਡਮ, ਬੜਾ ਵੱਡਾ ਉੱਦਮ ਹੈ, ਕਿਸ ਤਰ੍ਹਾਂ ਮੈਡਮ ਨੂੰ ਹੈਂਡਲ ਕੀਤਾ, ਡੇ ਨਾਈਟ ਬੱਚੇ ਰੱਖੇ ਔਰ ਕਿੰਨਾ ਕੁ ਮੋਟੀਵੇਟ ਕਰਨਾ ਪਿਆ ਪੇਰੈਂਟਸ ਨੂੰ ਜਾਂ ਈਜ਼ੀਲੀ ਹੈਂਡਲ ਹੋ ਗਿਆ ਜੀ?
ਨਹੀਂ ਜੀ, ਜਿਹੜੇ ਪੇਰੈਂਟਸ ਸਾਨੂੰ ਬਹੁਤ ਅੱਛੀ ਤਰ੍ਹਾਂ ਕਾਫੀ ਬੱਚਿਆਂ ਦੇ ਜਾਣਦੇ ਆ, ਉਹਨਾਂ ਨਾਲ ਤੇ ਸਾਨੂੰ ਦਿੱਕਤ ਨਹੀਂ ਆਈ। ਹਾਂ, ਕੁਝ ਲੜਕੀਆਂ ਦੇ ਪੇਰੈਂਟਸ ਨੂੰ ਇਨਹਿਬਿਸ਼ਨ ਸੀ ਕਿ ਰਾਤ ਨੂੰ ਰੁਕਣਾ ਔਖਾ ਲੱਗਦਾ ਹੈ। ਉਹਨਾਂ ਨੂੰ ਥੋੜ੍ਹਾ ਜਿਹਾ ਜਦੋਂ ਅਸੀਂ ਸਮਝਾਇਆ ਕਿ ਅਧਿਆਪਕ ਵੀ ਇੱਥੇ ਹੋਣਗੇ, ਕਿਸੇ ਤਰ੍ਹਾਂ ਦੀ ਸੇਫਟੀ ਦੀ ਕੋਈ ਦਿੱਕਤ ਨਹੀਂ ਹੈ, ਉਹ ਆਰਾਮ ਨਾਲ ਮੰਨ ਗਏ। ਇਸ ਕਰਕੇ ਸਾਨੂੰ ਇਸ ਗੱਲ 'ਚ ਕੋਈ ਦਿੱਕਤ ਨਹੀਂ ਕਿ ਬੱਚੇ ਸਕੂਲ 'ਚ ਰਹਿ ਰਹੇ ਆ ਜਾਂ ਉਹਨਾਂ ਨੂੰ ਮੈਨੇਜ ਕਿਵੇਂ ਕਰਨਾ ਹੈ।